ਮਸ਼ਹੂਰ ਹਸਤੀ ਮਾਈਕਰੋਸਾਫਟ ਦੇ ਕੋ-ਫਾਊਂਡਰ Bill Gates ਮਾਤਾ ਰਾਣੀ ਦੇ ਮੰਦਿਰ ਦਰਬਾਰ ਦੇ ਵਿੱਚ ਨਤਮਸਤਕ ਹੋਣ ਪੁੱਜੇ ਨੇ, ਉਹਨਾਂ ਦਾ ਆਸ਼ੀਰਵਾਦ ਲੈਣ ਪਹੁੰਚੇ ਨੇ। ਦੱਸ ਦਿੰਦੇ, ਉੜੀਸਾ ਤੋਂ ਖਬਰ ਸਾਹਮਣੇ ਆ ਰਹੀ ਹੈ, ਮਾਂ ਮੰਗਲਾ ਬਸਤੀ ਭੁਵਨੇਸ਼ਵਰ ਦੇ ਵਿੱਚ ਜੋ ਕਿ ਉਹਨਾਂ ਦਾ ਮੰਦਿਰ ਸਥਾਪਿਤ ਹੈ, ਉੱਥੇ Bill Gates ਪੁੱਜੇ ਨੇ। ਮਾਈਕਰੋਸਾਫਟ ਦੇ ਸਹਿ ਸੰਸਥਾਪਕ ਅਤੇ Bill and Melinda Gates Foundation ਦੇ ਸੰਸਥਾਪਕ Bill Gates ਨੇ ਅੱਜ ਰਾਜਧਾਨੀ ਭੁਵਨੇਸ਼ਵਰ ਦੇ ਵਿੱਚ ਨੀਲਾਦਰੀ ਬਿਹਾਰ ਦੇ ਵਿੱਚ ਮਾਂ ਮੰਗਲਾ ਬਸਤੀ ਜੀ ਦਾ ਦੌਰਾ ਕੀਤਾ। ਬਸਤੀ ਦੇ ਆਪਣੇ ਦੌਰੇ ਦੇ ਦੌਰਾਨ ਉਹਨਾਂ ਨੇ ਉੱਥੇ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉੜੀਸਾ ਸਰਕਾਰ ਦੀਆਂ ਵੱਖ-ਵੱਖ ਸਕੀਮਾਂ ਬਾਰੇ ਜਾਣਿਆ। ਇਸ ਦੇ ਨਾਲ ਹੀ ਹੁਣ ਉਹ ਬਾਅਦ ਦੇ ਵਿੱਚ ਕ੍ਰਿਸ਼ੀ ਭਵਨ ਦਾ ਦੌਰਾ ਕਰਨਗੇ ਅਤੇ ਮੁੱਖ ਮੰਤਰੀ ਨਵੀਨ ਪਟਨਾਇਕ ਦੇ ਨਾਲ ਵੀ ਮੁਲਾਕਾਤ ਕਰਨਗੇ। ਮਸ਼ਹੂਰ ਹਸਤੀ ਮਾਈਕਰੋਸਾਫਟ ਦੇ ਕੋ-ਫਾਊਂਡਰ Bill Gates ਮਾਤਾ ਰਾਣੀ ਦੇ ਮੰਦਿਰ ਦਰਬਾਰ ਦੇ ਵਿੱਚ ਨਤਮਸਤਕ ਹੋਣ ਪੁੱਜੇ ਨੇ, ਉਹਨਾਂ ਦਾ ਆਸ਼ੀਰਵਾਦ ਲੈਣ ਪਹੁੰਚੇ ਨੇ। ਦੱਸ ਦਿੰਦੇ, ਉੜੀਸਾ ਤੋਂ ਖਬਰ ਸਾਹਮਣੇ ਆ ਰਹੀ ਹੈ, ਮਾਂ ਮੰਗਲਾ ਬਸਤੀ ਭੁਵਨੇਸ਼ਵਰ ਦੇ ਵਿੱਚ ਜੋ ਕਿ ਉਹਨਾਂ ਦਾ ਮੰਦਿਰ ਸਥਾਪਿਤ ਹੈ, ਉੱਥੇ Bill Gates ਪੁੱਜੇ ਨੇ। ਮਾਈਕਰੋਸਾਫਟ ਦੇ ਸਹਿ ਸੰਸਥਾਪਕ ਅਤੇ Bill and Melinda Gates Foundation ਦੇ ਸੰਸਥਾਪਕ Bill Gates ਨੇ ਅੱਜ ਰਾਜਧਾਨੀ ਭੁਵਨੇਸ਼ਵਰ ਦੇ ਵਿੱਚ ਨੀਲਾਦਰੀ ਬਿਹਾਰ ਦੇ ਵਿੱਚ ਮਾਂ ਮੰਗਲਾ ਬਸਤੀ ਜੀ ਦਾ ਦੌਰਾ ਕੀਤਾ। ਬਸਤੀ ਦੇ ਆਪਣੇ ਦੌਰੇ ਦੇ ਦੌਰਾਨ ਉਹਨਾਂ ਨੇ ਉੱਥੇ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉੜੀਸਾ ਸਰਕਾਰ ਦੀਆਂ ਵੱਖ-ਵੱਖ ਸਕੀਮਾਂ ਬਾਰੇ ਜਾਣਿਆ। ਇਸ ਦੇ ਨਾਲ ਹੀ ਹੁਣ ਉਹ ਬਾਅਦ ਦੇ ਵਿੱਚ ਕ੍ਰਿਸ਼ੀ ਭਵਨ ਦਾ ਦੌਰਾ ਕਰਨਗੇ ਅਤੇ ਮੁੱਖ ਮੰਤਰੀ ਨਵੀਨ ਪਟਨਾਇਕ ਦੇ ਨਾਲ ਵੀ ਮੁਲਾਕਾਤ ਕਰਨਗੇ। ਮਸ਼ਹੂਰ ਹਸਤੀ ਮਾਈਕਰੋਸਾਫਟ ਦੇ ਕੋ-ਫਾਊਂਡਰ Bill Gates ਮਾਤਾ ਰਾਣੀ ਦੇ ਮੰਦਿਰ ਦਰਬਾਰ ਦੇ ਵਿੱਚ ਨਤਮਸਤਕ ਹੋਣ ਪੁੱਜੇ ਨੇ, ਉਹਨਾਂ ਦਾ ਆਸ਼ੀਰਵਾਦ ਲੈਣ ਪਹੁੰਚੇ ਨੇ। ਦੱਸ ਦਿੰਦੇ, ਉੜੀਸਾ ਤੋਂ ਖਬਰ ਸਾਹਮਣੇ ਆ ਰਹੀ ਹੈ, ਮਾਂ ਮੰਗਲਾ ਬਸਤੀ ਭੁਵਨੇਸ਼ਵਰ ਦੇ ਵਿੱਚ ਜੋ ਕਿ ਉਹਨਾਂ ਦਾ ਮੰਦਿਰ ਸਥਾਪਿਤ ਹੈ, ਉੱਥੇ Bill Gates ਪੁੱਜੇ ਨੇ। ਮਾਈਕਰੋਸਾਫਟ ਦੇ ਸਹਿ ਸੰਸਥਾਪਕ ਅਤੇ Bill and Melinda Gates Foundation ਦੇ ਸੰਸਥਾਪਕ Bill Gates ਨੇ ਅੱਜ ਰਾਜਧਾਨੀ ਭੁਵਨੇਸ਼ਵਰ ਦੇ ਵਿੱਚ ਨੀਲਾਦਰੀ ਬਿਹਾਰ ਦੇ ਵਿੱਚ ਮਾਂ ਮੰਗਲਾ ਬਸਤੀ ਜੀ ਦਾ ਦੌਰਾ ਕੀਤਾ। ਬਸਤੀ ਦੇ ਆਪਣੇ ਦੌਰੇ ਦੇ ਦੌਰਾਨ ਉਹਨਾਂ ਨੇ ਉੱਥੇ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉੜੀਸਾ ਸਰਕਾਰ ਦੀਆਂ ਵੱਖ-ਵੱਖ ਸਕੀਮਾਂ ਬਾਰੇ ਜਾਣਿਆ। ਇਸ ਦੇ ਨਾਲ ਹੀ ਹੁਣ ਉਹ ਬਾਅਦ ਦੇ ਵਿੱਚ ਕ੍ਰਿਸ਼ੀ ਭਵਨ ਦਾ ਦੌਰਾ ਕਰਨਗੇ ਅਤੇ ਮੁੱਖ ਮੰਤਰੀ ਨਵੀਨ ਪਟਨਾਇਕ ਦੇ ਨਾਲ ਵੀ ਮੁਲਾਕਾਤ ਕਰਨਗੇ। ਮਸ਼ਹੂਰ ਹਸਤੀ ਮਾਈਕਰੋਸਾਫਟ ਦੇ ਕੋ-ਫਾਊਂਡਰ Bill Gates ਮਾਤਾ ਰਾਣੀ ਦੇ ਮੰਦਿਰ ਦਰਬਾਰ ਦੇ ਵਿੱਚ ਨਤਮਸਤਕ ਹੋਣ ਪੁੱਜੇ ਨੇ, ਉਹਨਾਂ ਦਾ ਆਸ਼ੀਰਵਾਦ ਲੈਣ ਪਹੁੰਚੇ ਨੇ। ਦੱਸ ਦਿੰਦੇ, ਉੜੀਸਾ ਤੋਂ ਖਬਰ ਸਾਹਮਣੇ ਆ ਰਹੀ ਹੈ, ਮਾਂ ਮੰਗਲਾ ਬਸਤੀ ਭੁਵਨੇਸ਼ਵਰ ਦੇ ਵਿੱਚ ਜੋ ਕਿ ਉਹਨਾਂ ਦਾ ਮੰਦਿਰ ਸਥਾਪਿਤ ਹੈ, ਉੱਥੇ Bill Gates ਪੁੱਜੇ ਨੇ। ਮਾਈਕਰੋਸਾਫਟ ਦੇ ਸਹਿ ਸੰਸਥਾਪਕ ਅਤੇ Bill and Melinda Gates Foundation ਦੇ ਸੰਸਥਾਪਕ Bill Gates ਨੇ ਅੱਜ ਰਾਜਧਾਨੀ ਭੁਵਨੇਸ਼ਵਰ ਦੇ ਵਿੱਚ ਨੀਲਾਦਰੀ ਬਿਹਾਰ ਦੇ ਵਿੱਚ ਮਾਂ ਮੰਗਲਾ ਬਸਤੀ ਜੀ ਦਾ ਦੌਰਾ ਕੀਤਾ। ਬਸਤੀ ਦੇ ਆਪਣੇ ਦੌਰੇ ਦੇ ਦੌਰਾਨ ਉਹਨਾਂ ਨੇ ਉੱਥੇ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉੜੀਸਾ ਸਰਕਾਰ ਦੀਆਂ ਵੱਖ-ਵੱਖ ਸਕੀਮਾਂ ਬਾਰੇ ਜਾਣਿਆ। ਇਸ ਦੇ ਨਾਲ ਹੀ ਹੁਣ ਉਹ ਬਾਅਦ ਦੇ ਵਿੱਚ ਕ੍ਰਿਸ਼ੀ ਭਵਨ ਦਾ ਦੌਰਾ ਕਰਨਗੇ ਅਤੇ ਮੁੱਖ ਮੰਤਰੀ ਨਵੀਨ ਪਟਨਾਇਕ ਦੇ ਨਾਲ ਵੀ ਮੁਲਾਕਾਤ ਕਰਨਗੇ।
ਮਸ਼ਹੂਰ ਹਸਤੀ ਮਾਈਕਰੋਸਾਫਟ ਦੇ ਕੋ-ਫਾਊਂਡਰ Bill Gates ਮਾਤਾ ਰਾਣੀ ਦੇ ਮੰਦਿਰ ਦਰਬਾਰ ਦੇ ਵਿੱਚ ਨਤਮਸਤਕ ਹੋਣ ਪੁੱਜੇ ਨੇ, ਉਹਨਾਂ ਦਾ ਆਸ਼ੀਰਵਾਦ ਲੈਣ ਪਹੁੰਚੇ ਨੇ। ਦੱਸ ਦਿੰਦੇ ਉੜੀਸਾ ਤੋਂ ਖਬਰ ਸਾਹਮਣੇ ਆ ਰਹੀ ਹੈ, ਮਾਂ ਮੰਗਲਾ ਬਸਤੀ ਭੁਵਨੇਸ਼ਵਰ ਦੇ ਵਿੱਚ ਜੋ ਕਿ ਉਹਨਾਂ ਦਾ ਮੰਦਿਰ ਸਥਾਪਿਤ ਹੈ, ਉੱਥੇ Bill Gates ਪੁੱਜੇ ਨੇ। ਮਾਈਕਰੋਸਾਫਟ ਦੇ ਸਹਿ ਸੰਸਥਾਪਕ ਅਤੇ Bill and Melinda Gates Foundation ਦੇ ਸੰਸਥਾਪਕ Bill Gates ਨੇ ਅੱਜ ਰਾਜਧਾਨੀ ਭੁਵਨੇਸ਼ਵਰ ਦੇ ਵਿੱਚ ਨੀਲਾਦਰੀ ਬਿਹਾਰ ਦੇ ਵਿੱਚ ਮਾਂ ਮੰਗਲਾ ਬਸਤੀ ਜੀ ਦਾ ਦੌਰਾ ਕੀਤਾ। ਬਸਤੀ ਦੇ ਆਪਣੇ ਦੌਰੇ ਦੇ ਦੌਰਾਨ ਉਹਨਾਂ ਨੇ ਉੱਥੇ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉੜੀਸਾ ਸਰਕਾਰ ਦੀਆਂ ਵੱਖ-ਵੱਖ ਸਕੀਮਾਂ ਬਾਰੇ ਜਾਣਿਆ। ਇਸ ਦੇ ਨਾਲ ਹੀ ਹੁਣ ਉਹ ਬਾਅਦ ਦੇ ਵਿੱਚ ਕ੍ਰਿਸ਼ੀ ਭਵਨ ਦਾ ਦੌਰਾ ਕਰਨਗੇ ਅਤੇ ਮੁੱਖ ਮੰਤਰੀ ਨਵੀਨ ਪਟਨਾਇਕ ਦੇ ਨਾਲ ਵੀ ਮੁਲਾਕਾਤ ਕਰਨਗੇ।